ਜਿੱਥੇ ਜਿੱਥੇ ਕਿ ਲਾਈਵ ਚੱਲਦੀ ਹੈ।
ਪਲੀਜ਼ ਪਲੀਜ਼ ਪਲੀਜ਼, ਇਹ ਤਾਂ ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ।
ਨਹੀਂ, ਉਨ- ਉਹਨਾਂ ਦੀ ਆਪਣੇ ਉਹ ਨਾਲ ਹੀ ਨਾਲ ਹੀ ਹੈ ਜੀ ਸਰ।
ਤੁਸੀਂ ਉਰੇ ਹੋ, ਤੇ ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ। ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ। ਇਹ ਤਾਂ ਧੱਕਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਕਿਹਾ ਧਿਆਨ ਨਾਲ ਮੈਂ ਘਰ
ਨਹੀਂ ਨਹੀਂ, ਇਹ ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ। ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ।
ਆਪ ਕੀ ਕਰਨਾ, ਬਾਹਰ ਖੜੇ ਹਾਂ।
ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ।
ਹਾਂਜੀ ਹਾਂਜੀ ਸਰ।
ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ ਤੁਸੀਂ।
ਹਾਂਜੀ।
ਕੋਈ ਗੱਲ ਨਹੀਂ, ਉਹ ਉਹਨਾਂ ਤੋਂ ਮੰਗੋ, ਟੀਮ ਆਈ ਹੈ।
ਨਹੀਂ ਨਹੀਂ ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕੋਈ ਗੱਲ ਨਹੀਂ, ਟੀਮ ਤੋਂ ਮੰਗੋ ਜੀ। ਉਹ ਕਲੇਰ ਸਾਹਿਬ, ਮੀਡੀਆ ਥਾਣੇ ਰਪੜ ਲਗਾ ਕੇ ਆਏ ਆ ਜੀ ਉਹ।
ਲਿਆਓ, ਦਿਖਾਓ, ਰਬੜ ਦਿਖਾਓ ਫਿਰ।
ਰਪੜ ਥਾਣੇ ਆ ਜਾਓ, ਪਿੱਛੇ ਆ ਜਾਓ।
ਅਸੀਂ ਤਾਂ ਗੱਲ ਕਰ ਰਹੇ ਸਰ, ਬਾਹਰ ਖੜੇ ਹਾਂ, ਅਸੀਂ ਕਿਹੜਾ ਕਬਜ਼ੇ ਅੰਦਰ ਖੜੇ ਹਾਂ ਸਰ?
ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ
ਅਸੀਂ ਆਪਣਾ ਕੰਮ ਕਰ ਰਹੇ ਸਰ, ਤੁਸੀਂ
ਅੱਛਾ, ਪਿੱਛੇ ਆ ਜਾਓ, ਚਲੋ।
ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ।
ਆਪਣਾ ਕਰ ਰਹੇ ਹੋ, ਅਸੀਂ ਤਾਂ ਬਾਹਰ ਖੜੇ ਹੋਏ ਹਾਂ।
ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ।
ਆ ਜਾਓ, ਪਿੱਛੇ ਆ ਜਾਓ, ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ।
ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਰਹੂਗਾ, ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ।
ਤੁਹਾਨੂੰ ਲੋਕ ਵੀ ਲਾ ਲਿਆ ਕਲੇਰ ਸਾਹਿਬ।
ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦਾ?
ਤਾਂ ਇਹ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ, ਇਹ ਲਾਈਵ ਤਸਵੀਰਾਂ ਨੇ, ਇਹ ਦੇਖ।